ਕੀ ਨਾਮ ਰਹੂਗਾ ਰਹਿਣਗੇ ਸਾਧੂ ਰਹਿਣਗੇ ਸਾਧੂ ਜਦੋਂ ਤੱਕ ਰਹੂ ਦੁਨੀਆ ਨਾਮ ਰਹਾਉਗਾ ਨਾਮ ਰਹਾਉ ਕਰਣਗੇ ਸਾਧੂ ਰਹਿਣਗੇ ਸਾਧੂ ਜਦੋਂ ਤੱਕ ਜਦੋਂ ਤੱਕ ਰਹੂ ਦੁਨੀਆ ਮਰਉਂਗਾ ਮਰਉਂਗਾ ਰਹਿਣਗੇ ਸਾਧੂ ਰਹਣਗੇ ਸਾਧੂ ਜਦੋਂ ਤੱਕ ਰਹੂ ਦੁਨੀਆ ਮਰਉਂਗਾ ਇਹ ਕੋਲ ਸਾਧੂ ਦਾ ਵਿਰਥਾ ਨਹੀਂ ਜਾਣਾਂ ਵਿਰਥਾ ਨਹੀਂ ਜਾਣਾ ਚੰਦ ਭਾਵੇਂ ਨਾਸ ਹੋ ਜਾਵੇ ਬੋਲ ਸਾਧੂ ਦਾ ਸਾਧੂ ਦਾ ਵਿਰਥਾ ਨਹੀਂ ਜਾਣਾ ਵਿਰਥਾ ਨਹੀਂ ਜਾਣਾ ਚੰਦ ਪਾਵੇਂ ਤਾਸ ਹੋ ਜਾਵੇ ਬੋਲ ਸਾਧੂ ਦਾ ਸਾਧੂ ਵਖਰੇ ਹੁੰਦਿਆ ਵਿੱਚ ਜਗ ਦੇ ਹੁੰਦਿਆ ਵਿੱਚ ਜਗ ਦੇ ਖੇ ਵਿੱਚ ਮੋਤੀ ਛੁੱਟਦੇ ਸਾਧੂ ਵਖਰੇ ਸਾਧੂ ਵਖਰੇ ਹੁੰਦਿਆ ਵਿੱਚ ਜਗ ਦੇ ਦਿਆ ਵਿੱਚ ਜਗਦੇ ਹੁੰਦੇ ਆ ਵਿੱਚ ਜਗਦੇ ਖੇ ਵਿੱਚ ਮੋਤੀ ਸੁਟਦੇ ਸਾਧੂ ਵਖਰੇ ਸਾਧੂ ਵਖਰੇ ਹੁੰਦੇ ਆ ਵਿੱਚ ਜਗਦੇ ਹੁੰਦੇ ਆ ਵਿੱਚ ਜਗਦੇ ਖੇ ਵਿੱਚ ਮੋਤੀ ਸੁਟਦੇ ਸਾਧੂ ਆਉਣ ਤੇ ਜਗਤ ਤਰ ਜਾਵੇ ਜਗਤ ਤਰ ਜਾਵੇ ਤਾਨ ਆਉਣ ਸਾਧੂ ਆਦਾ ਸਾਧੂ ਆਉਂਦੇ ਆ ਸਾਧੂ ਆਉਣ ਤੇ ਜਗਤ ਤਰ ਜਾਵੇ ਜਗਤ ਜਗਤ ਤਰ ਜਾਵੇ ਜਗਤ ਤਰ ਜਾਵੇ ਤਾਨ ਆਉਣਾ ਸਾਧੂ ਆਦਾ ਸਾਧੂ ਆਉਂਦਿਆ ਸਾਧੂ ਤੇ ਜਗਤ ਤਰ ਜਾਵੇ ਜਗਤ ਤਰ ਦੁਨੀਆਂ ਤੇ ਆਵੇ ਦੁਨੀਆਂ ਤੇ ਆਵੇ ਸਾਧੂਆਂ ਦਾ ਰੂਪ ਤਾਰ ਕੇ ਰੱਬ ਆਪ ਜੀ ਰੱਬ ਆਪ ਜੀ ਜਗਤ ਤੇ ਤੇ ਆਪ ਦੁਨੀਆਂ ਤੇ ਆਵੇ ਦੁਨੀਆਂ ਤੇ ਆਵੇ ਸਾਧੂਆਂ ਦਾ ਰੂਪ ਤਾਰ ਕੇ ਰੱਬ ਆਪ ਜੀ ਜਗਤ ਤੇ ਆਜਗਤ ਤੇ ਆਵੇ ਜਾਈ ਸਾ कपिड़े फकीर न वेखिय फकीर न वेखिये वे कमाई कपिड़े कपिड़े फ़क़ीर फकीर वेख कमाई फटे कपड़े। <स्थाँगा> ਕਪੜੇ ਫਕੀਰ ਦੇ ਨਾ ਵੇਖੀਏ ਫਕੀਰ ਦੇ ਨਾ ਵੇਖੀਏ ਵੇਖੀਏ ਕਮਾਈ ਉਸ ਦੀ ਫਟੇ ਕਪੜੇ ਫਟੇ ਕਪੜੇ ਮੁੱਕੀ दरा दरगा करल कर्म साधू खंदे वरील दरगाद वकील दरगा वकील दरगादे कर लवो कर मां वालो साधू खंद वकील दरील ਤੂੰ ਨਾ ਮੁਖ ਚੋਂ ਮਾੜਾ ਬੋਲਦੇ ਮੁਖ ਚੋਂ ਮਾੜਾ ਬੋਲਦੇ ਸਾਧੂ ਨਾਮੁਖ ਚੋਂ ਮਾੜਾ ਬੋਲ ਦੇ ਮੁਖ ਚੋਂ ਮਾੜਾ ਬੋਲ ਦੇ ਬੋਲ ਦੀ ਕਮਾਈ ਉਸ ਦੀ ਸਾਧੂ ਕਦੇ ਨਾ ਰਹਿਣਗੇ ਸਾਦੂ ਰਹਿਣਗੇ ਸਾਦੂ ਜਦੋਂ ਤੱਕ ਰਹੂ ਦੁਨੀਆ ਨਾਮ ਰਹੂ